ਸਾਡਾ ਸਿੱਧਾ ਸਵਾਲ, ਸਾਡਾ ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ
ਇੱਥੇ ਫਰਕ ਪੈ ਗਿਆ।
ਨਹੀਂ, ਸਿੱਧਾ ਹੀ ਆ।
ਜੋ ਉਹਨੇ ਉਹ ਕੀਤਾ ਵੀ ਉਹ ਠੀਕ ਕੀਤਾ?
ਜੇ ਦੇਖੋ, ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ।
ਨਹੀਂ, ਇਹਦਾ ਉਹਦਾ ਜਵਾ- ਜ- ਪੈਣਾ ਪਊਗਾ ਨਾ।
ਮੈਂ ਤਾਂ ਦੇਖੋ ਮੇਰੀ ਗੱਲ
ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਤੇ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਿਆ?
ਲੋਕਾਂ ਨੇ ਲੋਕਾਂ ਦੇ ਜ- ਸੁਣੋ ਸੁਣੋ,
ਅਮਲੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਕਿਸਾਨੀ ਮੋਰਚੇ ਚੋਂ ਟਰਾਲੀਆਂ ਚੋਰੀ ਕਰਾਉਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਆ, ਅਗਾਂਹ ਵੀ ਕਿਸਾਨਾਂ ਦੇ ਨਾਲ ਆ।
ਅਸੀਂ ਕਿਸ ਤਰ੍ਹਾਂ ਮੰਨੀਏ, ਕਿਸ ਤਰ੍ਹਾਂ ਮੰਨੀਏ?
ਅਸੀਂ ਕਿੰਨਾ ਮੰਨੀਏ?
ਔਰ ਜਿੱਥੇ ਜਿੱਥੇ ਕੋਈ ਕਮੀ ਪਈ, ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ,
ਸਾਨੂੰ ਉਹ ਨਾਲ ਤੁਹਾ- ਤੁਹਾਡਾ ਮਤਲਬ ਇਹ ਆ ਵੀ ਐਮਐਸਪੀ ਹੋਣੀ ਚਾਹੀਦੀ ਆ ਤੇ ਇੱਕ ਤੁਹਾਡਾ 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 ਮੋਰਚਾ ਵੀ ਸਹੀ ਸੀ, ਤੁਹਾਡਾ ਮੋਰਚਾ ਵੀ ਸਹੀ ਸੀ, ਫਿਰ ਭਗਵੰਤ ਮਾਨ ਦੇ ਢਿੱਡ ਪੀੜ ਕਿਉਂ ਹੋ ਗਈ?
ਹੋਣੀ ਚਾਹੀਦੀ ਆ। ਔਰ ਉਹਦੇ ਲਈ ਸ- ਉਹਦੇ ਲਈ ਸਟੇਟ ਗਵਰਨਮੈਂਟ ਮੋਰਚੇ ਦੀ ਕੋਈ ਨਹੀਂ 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 ਦੇਖੋ
ਉਹਨੇ ਕਿਉਂ ਸਾਨੂੰ ਸਾਨੂੰ ਜਿਹੜਾ ਮਾਰ ਕੁੱਟ ਕੇ ਉੱਥੋਂ ਕੱਢਿਆ? ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ ਤੇ ਸਾਨੂੰ ਭਗਵੰਤ ਮਾਨ
ਮੋਰਚਾ ਸਹੀ ਆ। ਦੇਖੋ ਤੁਸੀਂ,
ਤੇ ਕੁੱਟਣਾ
ਕੁੱਟ ਕੇ ਕੱਢ ਦੇ ਤੇ ਕਿ- ਕਿਤੇ ਉਹਦੀ ਫੇਰ ਤੁਸੀਂ ਸਿਫਤਾਂ ਕਰੀ ਜਾਂਦੇ ਹੋ।
ਨਹੀਂ ਨਹੀਂ, ਕੁੱਟਣ ਵਾਲੀ ਕੋਈ ਗੱਲ ਨਹੀਂ ਹੈਗੀ। ਜਿਹੜੇ ਕੋਈ ਆਪ ਗੱਲ ਕਰੂੰਗਾ।
ਤੁਸੀਂ ਨਾ ਗੱਲ ਨੂੰ ਲਮਕਾ ਕੇ ਕਰਦੇ ਬਹਿਲ ਸਾਹਿਬ, ਗੱਲ ਸਿੱਧੀ, ਜਵਾਬ ਇੱਕੋ ਆ ਕਿ ਮੋਰਚਾ ਆਮ ਆਦਮੀ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ?
ਉਹ ਯਾਰ ਤੁਸੀਂ ਨਹੀਂ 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 ਨਹੀਂ, ਮੈਂ ਇਹ ਨਹੀਂ,
ਤੁਸੀਂ ਕਹਿੰਦੇ ਉਹ ਪੱਖ 'ਚ ਵਾ ਕਿਸਾਨਾਂ ਦੇ। ਨਹੀਂ,
ਜਿਹੜਾ ਅਮਰਪਾਲ ਆ ਉਹਨੇ ਮੰਨ ਲਿਆ ਸੀ ਵੀ ਮੋਰਚਾ ਗਲਤ ਚੁੱਕਿਆ, ਪਰ ਤੁਸੀਂ ਨਹੀਂ ਮੰਨ ਰਹੇ।
ਦੇਖੋ ਸਰ, ਸਰ ਮੇਰੀ ਗੱਲ ਸੁਣੋ। ਨਹੀਂ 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 ਨਹੀਂ, ਮੈਂ ਨਹੀਂ,
ਤੁਸੀਂ ਪੂਰਾ ਇਹ ਜਿਹੜਾ ਭਗਵੰਤ ਮਾਨ ਦਾ ਭਗਾ ਰਹੇ ਹੋ। ਝੋਨੇ ਦਾ ਜਿਹੜਾ ਕਿੱਲੇ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਲੁੱਟਿਆ ਗਿਆ, ਤੁਸੀਂ ਉਹਦੇ ਤੇ ਬੋਲੇ?
ਉਹ ਉਹ ਬੋਲਿਆ ਭਾਜੀ ਜਾ ਕੇ ਸਭ ਨਹੀਂ।
ਬਿਲਕੁਲ ਨਹੀਂ ਬੋਲੇ ਜੀ, ਬਿਲਕੁਲ ਨਹੀਂ ਬੋਲੇ।
ਦੇਖੋ ਸਾਰਿਆਂ ਨਾਲੋਂ
ਸਾਡੇ ਮੋਰਚੇ ਤੋਂ ਟਰਾਲੀਆਂ, ਪੱਖੇ, ਸਾਡੇ ਭਾਂਡੇ, ਸਾਡੇ ਉਹ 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 ਉਹਨੂੰ ਰੋਕਿਆ ਜਾ ਸਕਦਾ ਹੈ?
ਉਹ ਗਲਤ ਆ ਸਰ, ਉਹ ਉਹ ਬਿਲਕੁਲ ਮੈਂ ਤੁਹਾਡੇ ਨਾਲ ਉਸ ਗੱਲ ਚੋਂ ਮੇਰੀ ਹਾਂ ਬਿਲਕੁਲ ਮੇਰੀ ਬੇਨਤੀ ਇੱਥੋਂ ਤੱਕ ਚੋਰੀ ਦਾ ਸਮਾਨ ਦੀ ਗੱਲ ਆ, ਟੋਟਲੀ ਗਲਤ ਆ।
ਉਹਨੂੰ ਰੋਕਿਆ ਜਾ ਸਕਦਾ ਹੈ?
ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਰਾਲੀਆਂ ਸੰਦ ਬਣਦੇ ਨੇ। ਜਿਹੜਾ ਜਿਹੜਾ ਵੀ ਕੋਈ ਗੁਨਾਹਗਾਰ ਆ, ਉਹਨੂੰ ਫੜਿਆ ਜਾਣਾ ਚਾਹੀਦਾ, ਫੜਾਂਗੇ। ਔਰ ਜਿਹੜਾ ਵੀ ਪਰਚਾ ਉੱਤੇ ਬਣਦਾ, ਉਹ ਤੇ ਜ਼ਰੂਰ ਦਿੱਤਾ ਜਾਏਗਾ, ਭਾਵੇਂ ਪੁਲਿਸ ਵਾਲਾ ਹੋਵੇ, ਭਾਵੇਂ ਕੋਈ ਹੋਵੇ।
ਐਵੇਂ ਦਸ ਸਾਲ ਤੋਂ ਬੰਦ ਹੋ ਗਿਆ।
ਇਹ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦਿੱਤੀ ਹੋ, ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਆਪਾਂ ਐਮਐਸਪੀ ਪੰਜ ਮਿੰਟ ਚ
ਐਮਐਸਪੀ ਹੋਣੀ ਚਾਹੀਦੀ। ਦੇਖੋ ਦੇਖੋ ਇਹ ਸੈਂਟਰ ਗਵਰਨਮੈਂਟ ਦੇ ਡੋਮੇਨ ਚ ਆ, ਪਰ ਸੁਣ ਲਓ ਮੇਰੀ ਬੇਨਤੀ, ਐਮਐਸਪੀ ਐਮਐਸ ਐਮਐਸਪੀ ਹਰ ਐਮਐਸ ਐਮਐਸ
ਨਹੀਂ ਨਹੀਂ, ਤੁਹਾਡਾ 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 ਚੋਣ- ਚੋਣ ਮੈਨੀਫੈਸਟੋ ਤੇ ਵੀ ਵਾਅਦਾ ਹੈ, ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਇਹ ਕਿ ਨਹੀਂ ਹੈਗਾ? ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਹੀ?
ਨਹੀਂ, ਦੇਖੋ, ਨਹੀਂ ਨਹੀਂ, ਮੇਰਾ ਮੇਰਾ ਕਹਿਣ ਤੋਂ
ਤੁਹਾਨੂੰ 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 ਪਤਾ ਵੀ ਐਤਕਾਂ ਝੋਨੇ ਦਾ ਜਿਹੜਾ ਕਿੱਲੇ ਦਾ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਜਿਹੜਾ ਲੁੱਟਿਆ ਗਿਆ, ਤੁਸੀਂ ਉਹਦੇ ਤੇ ਬੋਲੇ?
ਉਹ ਉਹ ਬੋਲੇ ਭਾਜੀ ਜਾ ਕੇ ਸਭ ਨਹੀਂ।
ਬਿਲਕੁਲ ਨਹੀਂ ਬੋਲੇ ਜੀ, ਬਿਲਕੁਲ ਨਹੀਂ ਬੋਲੇ।
ਦੇਖੋ ਸਾਰਿਆਂ ਨਾਲੋਂ ਪਹਿਲਾਂ ਨਹੀਂ ਨਹੀਂ, ਦੇਖੋ
ਅੱਜ ਵੀ ਮੰਡੀਆਂ ਦੇ ਵਿੱਚ ਜਿਹੜੇ ਸਾਡੇ ਸਾਡੇ ਕਿਸਾਨ ਆ,
ਜੇ ਸਰਕਾਰ ਬੋਲਦੀ ਤੇ ਸਭ ਕੁਝ ਹੋ ਸਕਦਾ ਹੈ।
ਦੇਖੋ ਮੈਂ ਤੇ ਉਹ ਉਹ ਸਰ ਉਹਦੇ ਨਹੀਂ, ਉਹਦੇ ਵਿੱਚ ਉਹਦੇ ਵਿੱਚ ਸਭ ਤੋਂ ਜ਼ਿਆਦਾ ਦੇਖੋ ਸੈਂਟਰ ਗਵਰਨਮੈਂਟ ਦਾ ਕਸੂਰ ਰਿਹਾ।
ਕੋਈ ਜੇ ਫਾਰਮ ਨਹੀਂ ਦਿੱਤਾ ਤੇ ਤੁਸੀਂ ਉਹਦੀ ਕੋਈ ਕੋਈ ਉਹਦਾ ਨੋਟਿਸ ਨਹੀਂ ਲਿਆ।
ਉਹਨਾਂ ਨੇ ਜਾਣ ਕੇ ਸਪੇਸ ਨਹੀਂ ਦਿੱਤੀ ਤਾਂ ਕਿ ਮੁਸ਼ਕਲ ਹੋਈ। ਸੈਂਟਰ ਗਵਰਨਮੈਂਟ ਦਾ ਹੁਣ ਵੀ ਕੋਸ਼ਿਸ਼ ਇਹ ਆ ਵੀ ਦੁਬਾਰਾ ਕਿਸੇ ਨਾ ਕਿਸੇ ਤਰੀਕੇ ਨਾਲ ਕਿਸਾਨ ਨੂੰ ਘੇਰਿਆ ਜਾਵੇ। ਆ ਜਿੰਨੇ ਝੋਨੇ ਦੇ ਵਿੱਚ
ਨਹੀਂ ਜੀ ਨਹੀਂ, ਸੈਂਟਰ ਦੀ
ਅਸੀਂ
ਖੱਜਲ ਖੁਆਰੀ ਹੋਈ ਆ, ਉਹਦੇ ਵਿੱਚ ਉਹ ਸੀ ਸ- ਉਹ
ਸੈਂਟਰ ਦੀ ਭਾਈਵਾਲ ਸੈਂਟਰ ਦੀ ਭਾਈਵਾਲ ਬਣੀ ਪੰਜਾਬ ਸਰਕਾਰ।
ਇੱਕ ਮਿੰਟ, ਸਾਡਾ ਸਾਡਾ ਮੋਰਚਾ ਸੈਂਟਰ ਨੇ ਨਹੀਂ ਚੁੱਕਿਆ, ਇਹ ਸਾਫ਼ ਗੱਲ ਹੈ।
ਨਹੀਂ ਸੁਣਾ, ਜਿੱਥੋਂ ਦੇਖੋ ਆ ਆ ਤੁਸੀਂ
ਉੱਥੋਂ ਅ, ਜਿਹੜੀਆਂ ਮ- ਇੱਕ ਮਿੰਟ, ਠੀਕ ਹੈ, ਠੀਕ ਹੈ, ਮੋਰਚੇ ਤੇ ਕਾਰਵਾਈ ਕੀਤੀ ਹੋਣਾ, ਉਹਦਾ ਜਵਾਬ ਨਹੀਂ ਸਾਡੀ ਗੱਲ ਦਾ ਆਇਆ ਤੁਹਾਡੇ ਕੋਲ।
ਸਾਡਾ ਮੋਰਚਾ ਪੰਜਾਬ ਸਰਕਾਰ ਨੇ ਚੁੱਕਿਆ ਜੀ।
ਜਿਹੜੀ ਗੱਲ ਦਾ ਅਸੀਂ ਜ- ਸਵਾ- ਜ- ਜਵਾਬ ਪੁੱਛਣਾ ਚਾਹੁੰਦੇ ਉਹ ਨਹੀਂ ਆਇਆ।
ਨਹੀਂ, ਚਲੋ ਮੈਂ ਕਹਿੰਦਾ ਦੇਖੋ,
ਟਰਾਲ ਉੱਥੋਂ ਸਾਡੇ ਮੋਰਚੇ ਤੋਂ ਟਰਾਲੀਆਂ, ਪੱਖੇ, ਸਾਡੇ ਭਾਂਡੇ, ਸਾਡੇ ਉਹ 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 ਉਹਨੂੰ ਰੋਕਿਆ ਜਾ ਸਕਦਾ ਹੈ, ਉਹਨੂੰ ਰੋਕਿਆ ਜਾ ਸਕਦਾ ਹੈ, ਤੇ ਉਹ ਗਲਤੀ ਕਿਹਦੀ ਆ?
ਉਹ ਗਲਤ ਆ ਸਰ, ਉਹ ਉਹ ਬਿਲਕੁਲ ਮੈਂ ਤੁਹਾਡੇ ਨਾਲ ਉਸ ਗੱਲ ਚੋਂ ਮੇਰੀ ਹਾਂ ਬਿਲਕੁਲ ਮੇਰੀ ਬੇਨਤੀ ਅੱਜ ਵੀ ਮੇਰੀ ਬੇਨਤੀ ਆ ਵੀ ਅੱਜ ਸੁਣੋ,
ਉਹ ਗਲਤੀ ਕਿਹਦੀ ਆ? ਮਤਲਬ ਉਹ ਜੇ ਉਹਨੂੰ ਰੋਕਿਆ ਜਾ ਸਕਦਾ ਸੀ, ਤੁਸੀਂ ਉਹ ਉਹ ਸਮਝਦੇ ਹੋ ਵੀ ਉਹ ਗਲਤ ਹੋਇਆ, ਤੇ ਉਹ ਕਿਹਨੇ ਕੀਤਾ?
ਮੇਰੀ ਬੇਨਤੀ ਮੇਰੀ ਬੇਨਤੀ ਆ, ਸੁਣਿਓ, ਮੇਰੀ ਬੇਨਤੀ ਸੁਣਿਓ, ਗੱਲ ਤੇ ਮੈਂ
ਮਤਲਬ ਸਾਡੇ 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 ਸਵਾਲ ਦਾ ਜਵਾਬ ਨਹੀਂ
ਸੁਣ ਲਓ
ਤੁਹਾਡੇ ਸਵਾਲ ਦਾ ਜਵਾਬ ਦੇ
ਸਾਡੇ।
ਜੀ, ਸੁਣ ਲਓ ਕੀ ਕੀ ਜਵਾਬ ਕੀ ਉਹਦਾ।
ਰਿਹਾ। ਜਿੱਥੋਂ ਤੱਕ ਚੋਰੀ ਦਾ ਸਮਾਨ ਦੀ ਗੱਲ ਆ, ਟੋਟਲੀ ਗਲਤ ਆ।
ਹਾਂਜੀ
ਕਿਸਾਨ ਦੀ ਬੜੀ ਮਿਹਨਤ ਦੇ ਨਾਲ ਜਾ ਕੇ ਟਰਾਲੀਆਂ ਸੰਦ ਬਣਦੇ ਨੇ। ਜਿਹੜਾ ਜਿਹੜਾ ਵੀ ਕੋਈ ਗੁਨਾਹਗਾਰ ਆ ਉਹਨੂੰ ਫੜਿਆ ਜਾਣਾ ਚਾਹੀਦਾ, ਫੜਾਂਗੇ, ਉਹਦੇ ਵਿੱਚ ਕੋਈ ਕਿਸੇ ਗੱਲ ਦੀ ਰਿਆਇਤ ਨਹੀਂ।
ਹਾਂਜੀ।
ਔਰ ਜਿਹੜਾ ਵੀ ਪਰਚਾ ਉੱਤੇ ਬਣਦਾ ਉਹ ਤੇ ਜ਼ਰੂਰ ਦਿੱਤਾ ਜਾਏਗਾ, ਭਾਵੇਂ ਪੁਲਿਸ ਵਾਲਾ ਹੋਵੇ ਭਾਵੇਂ ਕੋਈ ਹੋਵੇ। ਜਿਹੜਾ ਜਿਹੜਾ ਸਮਾਨ ਚੋਰੀ ਹੋਇਆ ਉਹ ਉਹ ਬਿਲਕੁਲ ਗਲਤ ਗੱਲ ਆ।
ਜਿਹੜੀ ਜੇ ਹਾਂਜੀ,
ਸਮਾਜੀ ਤੌਰ ਤੇ ਆਪਣੇ ਘਰੋਂ ਜਾ ਕੇ ਚੀਜ਼ਾਂ ਉੱਥੇ ਬੈਠ ਕੇ ਲੋਕਾਂ ਦੀ ਗੱਲ ਕਰ ਰਹੇ ਸਾਂ, ਉਹ ਉਹ ਸਰਕਾਰ ਆਲਰੇਡੀ
ਜੇ ਜੇ
ਨਹੀਂ, ਨਾਲ ਘਨੌਰ
ਵਚਨਬੱਧ ਆ
ਜੇ ਉਹਦਾ
ਦੇ ਘਰੋਂ ਟਰਾਲੀਆਂ ਫੜੀਆਂ ਆਪਾਂ
ਉਸ ਗੱਲ ਦੀ ਕਰਨ ਲਈ।
ਜੇ ਉਹਦਾ ਸਮਾਨ ਨਹੀਂ ਲੱਭਦਾ, ਉਹਦੀ ਜ਼ਿੰਮੇਵਾਰੀ ਕੌਣ ਲਊਗਾ?
ਉਹਦੇ ਚ ਆ ਕੇ।
ਨਹੀਂ, ਉਹਦੀ ਜੇਸ ਪਾਉਂਦਾ ਜਿਹੜੀ ਉਹਦੀ ਟਰੇਸ ਨਹੀਂ ਹੁੰਦਾ, ਉਹ ਕੋਸ਼ਿਸ਼ ਕਰਾਂਗੇ ਵੀ ਸਰਕਾਰ ਉਹਨੂੰ ਕੰਪਨਸੇਟ ਕਰੇ, ਕੋਈ ਗੱਲ ਨਹੀਂ, ਐਸੀ ਹੱਦ ਹੋ ਗਈ ਆ।
ਆਹੋ, ਤੇ ਉਹ ਉਹ ਸਰਕਾਰ ਕਰੂਗੀ ਨਾ ਉਹਦੀ ਤੇ ਜੇ- ਜਿਹੜਾ
ਹਾਂ, ਕਰਨੀ ਚਾਹੀਦੀ ਆ, ਕਰਨੀ ਚਾਹੀਦੀ।
ਤੁਸੀਂ ਜੇ ਕਿਸਾਨ ਜਿਹੜਾ ਸੰਘਰਸ਼ ਲੜ ਰਹੀ ਸੀ ਗਲਤ ਸੀ ਜਾਂ ਠੀਕ ਸੀ?
ਜਿਹੜਾ ਸਮਾਨ ਨਹੀਂ ਮਿਲਦਾ।
ਨਹੀਂ ਠੀਕ, ਦੇਖੋ ਦੇਖੋ ਕਿਸਾਨ
ਜੇ ਠੀਕ ਸੀ ਉਹ ਸਾਡੇ ਨਾਲ ਧੱਕਾ ਕਿਉਂ ਕੀਤਾ ਗਿਆ?
ਜੇ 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 ਠੀਕ
ਕਿਸਾਨ ਦਾ ਉਹ ਸੁਣ ਲਓ ਮੇਰੀ, ਸੁਣ ਲਓ
ਹਾਂਜੀ, ਇੱਕ ਇਹ
ਜੇ ਠੀਕ ਹੀ
ਮੇਰੀ ਬੇਨਤੀ, ਕਿਸਾਨ ਦਾ ਸੰਘਰਸ਼ ਬਿਲਕੁਲ ਠੀਕ ਆ।
ਹੈ, ਤੁਸੀਂ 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 ਇੱਕ ਗੱਲ ਕੀਤੀ ਹੈ
ਕਿਸਾਨ ਦੇਖੋ, ਕਿਸਾਨ ਸਾਰੇ ਮੁਲਕ ਦਾ ਕੀ ਬਾਹਰਲੇ ਦੇਸ਼ਾਂ ਦਾ ਵੀ ਪੇਟ ਭਰਦਾ, ਔਰ ਕਿਸਾਨੀ ਦਾ ਹਾਲ ਸਭ ਤੋਂ ਆਰਥਿਕ ਤੌਰ ਤੇ ਕਮਜ਼ੋਰ ਆ, ਕਿਉਂਕਿ ਮੈਂ ਆਪ ਉਸ ਪਰਿਵਾਰ ਚੋਂ ਆ, ਮੇਰੀ ਤੀਜੀ ਪੀੜ੍ਹੀ ਕਿਸਾਨੀ ਦੇ ਵਿੱਚ ਆ, ਔਰ ਦੋ ਦੋ ਪੀੜ੍ਹੀਆਂ ਕਰਜ਼ੇ 'ਚ ਹੀ ਲੰਘ ਜਾਂਦੀਆਂ ਨੇ। ਹੁਣ ਤੇ ਚਲੋ ਆ ਦੂਜੇ ਬੈਂਕ ਬੂੰਕ ਆ ਗਏ ਨੇ, ਤੇ ਕਿਸੇ ਵਕਤ ਲੈਂਡ ਮਾਰਗੇਜ ਬੈਂਕ ਨੂੰ ਅਸੀਂ ਮੰਦਰ ਗੁਰਦੁਆਰਾ ਕੇ ਪੂਜਦੇ ਸੀਗੇ।
ਫਿਰ ਠੀਕ ਹੈ, ਗੱਲ ਇਹ ਹੈ ਤੁਸੀਂ ਤੁਹਾਡੀ ਸੋਚ ਮੁਤਾਬਕ ਸਹੀ ਹੈ ਕਿਸਾਨਾਂ ਦਾ ਜੀ।
ਹਾਂਜੀ, ਸੋ ਅਸੀਂ ਤੁਹਾਡੀ ਅਸੀਂ ਤੁਹਾਡੇ ਕਾਜ਼ ਦੇ ਨਾਲ ਆ, ਔਰ ਜਿੱਥੋਂ ਤੱਕ ਕਿਸਾਨੀ ਦੀ ਗੱਲ ਹੋਏਗੀ ਠੋਕ ਕੇ ਗੱਲ ਕਰਾਂਗੇ, ਤੁਹਾਡਾ ਵਿਊ ਪੁਆਇੰਟ
ਨਹੀਂ,
ਤੁਹਾ- ਤੁਹਾ-
ਪੂਰਾ ਮਜ਼ਬੂਤੀ ਨਾਲ ਰੱਖਾਂਗੇ।
ਲੈਣ ਮਾਰਕੇ ਦਾ ਕਰਜ਼ਾ ਇਸ ਵੇਲੇ ਦਸ ਸਾਲ ਤੋਂ ਬੰਦ ਹੋ ਗਿਆ।
ਤੁਹਾਡੀ ਤੁਹਾਡੀ ਸਰਕਾਰ ਨੇ ਐਮਐਸਪੀ ਦੀ ਗਰੰਟੀ ਦਿੱਤੀ ਹੋ, ਬੀਬੀ ਚੁਟਕੀਆਂ ਮਾਰ ਕੇ ਕਹਿੰਦੀ ਸੀ ਵੀ ਆਪਾਂ
ਪੰਜ ਮਿੰਟ।
ਐਮਐਸਪੀ ਹੋਣੀ ਚਾਹੀਦੀ।
ਐਮਐਸਪੀ ਪੰਜ ਮਿੰਟ ਚ ਦਿਆਂ,
ਦੇਖੋ
ਕਈ ਕਈ ਫਸਲਾਂ ਦੀ ਆਪਣੇ ਮੁੱਖ ਮੰਤਰੀ ਸਾਹਿਬ
ਦਿੱਤੀ
ਸਰ,
ਕਹਿੰਦੇ ਸੀ ਵੀ ਪੂਰੀ
ਮਤਲਬ।
ਦੇਖੋ ਇਹ ਸੈਂਟਰ ਗਵਰਨਮੈਂਟ ਦੇ ਡੋਮੇਨ 'ਚ ਆ, ਪਰ ਸੁਣ
ਗਰੰਟੀ
ਨਹੀਂ ਨਹੀਂ, ਤੁਹਾਡਾ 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 ਚੋਣ- ਚੋਣ ਮੈਨੀਫੈਸਟੋ ਤੇ ਵੀ ਵਾਅਦਾ ਸੀ, ਤੁਹਾਡਾ ਚੋਣ ਮੈਨੀਫੈਸਟੋ ਦੇ ਵਿੱਚ ਵਾਅਦਾ ਹੈਗਾ ਇਹ ਕਿ ਨਹੀਂ ਹੈਗਾ?
ਲਓ ਮੇਰੀ ਬੇਨਤੀ, ਐਮਐਸਪੀ ਐਮਐਸ ਐਮਐਸਪੀ ਹਰ ਐਮਐਸ ਐਮਐਸਪੀ ਹਰ ਫਸਲ ਦੀ ਹੋਣੀ ਚਾਹੀਦੀ ਆ। ਉਹਦਾ ਕਾਰਨ ਕੀ ਆ, ਸੁਣ ਲਓ, ਮੈਂ ਆਪਾਂ ਜਥੇਬੰਦੀਆਂ ਦੇ ਉੱਤੇ ਬੈਠੇ ਸੀਗੇ, ਆਪਾਂ ਆਪਣੀ ਗੱਲ ਕਰ
ਜੇ ਹੋਣੀ ਚਾਹੀਦੀ ਸੀ ਨਾ।
ਨਹੀਂ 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 ਨਹੀਂ, ਉਹ ਰਾਹ ਜਿਹੜੇ ਬੰਦ ਕੀਤੇ ਉਹ ਕਿਹਨੇ ਕੀਤੇ ਆ?
ਰਹੇ ਸੀਗੇ।
ਕੰਧਾਂ ਜਿਹੜੀਆਂ
ਉਹਦਾ ਉਹਦਾ ਜਵਾਬ ਦਿਓ। ਜਿਹੜੀਆਂ ਕੰਧਾਂ ਕੱਢੀਆਂ ਉਹ ਕਿਹਨੇ ਕੱਢੀਆਂ?
ਰਾਹ ਕਿਸਾਨਾਂ ਨੇ ਬੰਦ ਕੀਤੇ ਸੀ ਕਿ ਜਾਂ ਹਰਿਆਣਾ ਸਰਕਾਰ ਨੇ ਕੀਤੇ?
ਇਹ ਜਿਹੜੀਆਂ ਕੰਧਾਂ ਨੇ ਉਹ ਤੇ ਤੁਹਾਨੂੰ ਪਤਾ ਹੀ ਆ, ਹਰਿਆਣਾ ਸਰਕਾਰ ਤੇ ਸੈਂਟਰ ਗਵਰਨਮੈਂਟ ਦੀਆਂ ਸੀਗੀਆਂ।
ਅਹ ਜਦੋਂ ਸਰਕਾਰ ਹਰਿਆਣਾ ਨੇ ਉਹ- ਉਹਦੇ ਰਾਹ ਬੰਦ ਕੀਤੇ ਸੀ ਤੇ ਗੱਲਬਾਤ ਜਿਹੜੀ ਆ ਉਹ ਕੇਂਦਰ ਦੇ ਨਾਲ ਜਿਹੜੀ ਉਹ ਚੱਲ ਰਹੀ ਸੀ, ਤੇ ਜਿਹੜਾ ਭਗਵੰਤ ਮਾਨ ਸਰਕਾਰ ਨੂੰ, ਜਿਹੜਾ ਤੁਹਾਡੀ ਸਰਕਾਰ ਨੂੰ, ਜਿਹੜਾ ਜਿਹੜਾ ਉਥੋਂ ਜਿਹੜੇ ਸਾਡੇ ਆਗੂ ਨੇ ਜਿਹੜੇ ਗੱਲਬਾਤ ਦੇ ਬਹਾਨੇ, ਮਤਲਬ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਗੱਲਬਾਤ ਵਿੱਚ ਸੱਦ ਕੇ ਤੇ ਉਹਨਾਂ ਨੂੰ ਅਰੈਸਟ ਕਰਨਾ, ਕੀ ਉਹ ਠੀਕ ਸੀ?
ਦੇਖੋ ਨਹੀਂ, ਦੇਖੋ, ਨਹੀਂ ਨਹੀਂ ਇਹੋ ਨਹੀਂ ਗੱਲ, ਇਹ ਗੱਲ ਤੁਹਾਨੂੰ ਆਪ ਵੀ ਪਤਾ ਵੀ ਜਿੱਥੋਂ ਤੱਕ ਮੈਂ ਮੇਰੀ ਬੇਨਤੀ ਸੁਣ ਲਿਓ, ਮੇਰੀ ਬੇਨਤੀ, ਮੇਰੀ ਮੇਰੀ ਸਵਾਲ, ਮੇਰੀ ਮੇਰੀ ਮੈਂ ਸਵਾਲ ਦਾ ਜਵਾਬ ਜਵਾਬ ਵੀ ਦੇ ਦਿਆ।
ਹਾਂਜੀ ਨਹੀਂ, ਅਸੀਂ ਅਸੀਂ ਨਹੀਂ, ਵੇਖੋ, ਆਪਾਂ ਸਵਾਲ ਸਵਾਲ ਕੀਤਾ ਤੁਹਾਨੂੰ, ਆਪਾਂ ਸਵਾਲ ਨਾਲ ਸਵਾਲਾਂ ਦੇ ਜਵਾਬ ਲੈਣੇ ਆ। ਨਹੀਂ, ਮਤਲਬ ਕਹਿੰਦਾ ਵੀ ਇਹ ਕੀ ਇਤਿਹਾਸ ਦੇ ਵਿੱਚ ਇਦਾਂ ਦਾ ਹੋਇਆ ਕੁਝ ਕਦੇ ਇਦਾਂ ਵੀ ਜਿਹੜਾ ਗੱਲਬਾਤ ਵਾਸਤੇ ਸੱਦ ਕੇ ਤੇ ਉਹਦਾ ਉਹਨੂੰ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਗਏ।
ਮੇਰੀ ਮੇਰੀ ਨਹੀਂ ਮੇਰੀ ਬੇਨਤੀ ਨਹੀਂ, ਦੇਖੋ ਨਹੀਂ ਨਹੀਂ ਇਹ
ਇਹ ਹਥਿਆਰਬੰਦ ਲਹਿਰਾਂ ਵੀ ਚੱਲੀਆਂ, ਉਹਨਾਂ ਨਾਲ ਵੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਪਰ ਇਦਾਂ ਦਾ ਪਹਿਲੀ ਵਾਰੀ ਇਦਾਂ ਹੋਇਆ।
ਇਹ ਤਾਂ ਚਲੋ ਇੱਕ ਇੱਕ ਦੇਖੋ ਇਹ ਦੇਖੋ ਇਹ ਤੁਹਾਡਾ ਪੁਆਇੰਟ ਆਫ View ਹੈ, ਮੇਨ ਗੱਲ ਤੇ ਹੈ ਵੀ ਸੁਣੋ ਮੇਰੀ ਬੇਨਤੀ ਕਿ ਜਿੱਥੋਂ ਤੱਕ ਮੇਰੀ ਮੇਰੀ ਬੇਨਤੀ ਮੇਰੀ ਬੇਨਤੀ ਸੁਣੋ, ਹੁਣੇ ਆਪਣੇ ਘਰ ਵਾਲੀ ਗੱਲ ਹੈ ਜੀ, ਬਹੁਤ
ਕੀ ਕੀ ਇਹ ਠੀਕ ਕੀਤਾ? ਨਹੀਂ, ਸਾਡਾ ਸਿੱਧਾ ਸਾਡਾ ਸਿੱਧਾ ਜਵਾਬ, ਸਾਡਾ ਸਿੱਧਾ, ਤੁਸੀਂ ਨਹੀਂ ਬੋਲਣਾ ਜੀ, ਤੁਸੀਂ ਨਹੀਂ ਬੋਲਣਾ, ਸਾਡਾ ਹੀ ਗੱਲ ਉਹਦੇ ਨਾਲ। ਹਾਂਜੀ ਹਾਂਜੀ।
ਨਹੀਂ ਨਹੀਂ, ਕੋਈ ਗੱਲ ਨਹੀਂ,
ਸਾਰੇ ਆਪਣੇ ਸਾਰੇ ਪਰਿਵਾਰ
ਇੱਥੇ ਸਾਰੇ ਹੀ
ਹਾਂ, ਹੌਸਲੇ ਨਾਲ ਗੱਲ ਕਰੋ, ਕੋਈ ਨਹੀਂ,
ਨੇ, ਨਾਲੇ ਦੂਜੀ ਇੱਕ ਉਹ ਸ਼ਰਮਾ
ਨਹੀਂ ਨਹੀਂ ਮਤਲਬ ਮੈਂ ਵੀ ਤੁਹਾਨੂੰ ਇਹੋ ਕਿਹਾ ਵੀ ਉਹ ਜੋ ਤੁਸੀਂ ਜਵਾਬ
ਨਹੀਂ, ਵੇਖੋ, ਤੁਸੀਂ
ਤੁਸੀਂ ਭਾਜੀ ਤੁਸੀਂ ਚੁੱਪ ਰਹੋ।
ਮੰਗਣ ਦੇ ਸੁਣ ਲਓ।
ਦੂਜੀ ਮੇਰੀ ਮੇਰੀ ਬੇਨ
ਤੁਸੀਂ ਨਹੀਂ ਬੋਲਣਾ, ਆਪਾਂ ਜਵਾਬ ਸਵਾਲ ਜਦੋਂ ਤੁਹਾਡੇ ਨਾਲ ਕਰਾਂਗੇ ਉਦੋਂ ਤੁਸੀਂ ਦੇਣਾ
ਹਾਂ, ਤੁਸੀਂ ਬੋਲੋ।
ਮੇਰੀ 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 ਬੇਨਤੀ ਹੈ ਵੀ ਮੈਂ ਆਪ ਤੁਹਾਡੇ ਵਿੱਚੋਂ ਆ ਕਿਸਾਨੀ ਜੋ, ਹਾਲਾਂਕਿ ਮੈਂ ਆਪ ਹੱਥ ਨਾਲ ਨਹੀਂ ਹੱਥ ਚਲਾਇਆ, ਪਰ ਮੈਨੂੰ ਇੱਕ ਕਿਸਾਨ ਦੀ ਜ਼ਿੰਦਗੀ ਪਤਾ ਵੀ ਕੀ ਆ, ਕਿਵੇਂ ਔਖੀਆਂ ਆਉਂਦੀਆਂ ਨੇ।
ਜਵਾਬ, ਅਸੀਂ ਇਹਨਾਂ ਇਹਨਾਂ ਨੂੰ ਕਰਦੇ ਗੱਲ। ਹਾਂਜੀ।
ਸਵਾਲ ਇਹ ਆ ਵੀ ਉਹ ਭਗਵੰਤ ਮਾਨ ਜੀ ਹਮੇਸ਼ਾ ਹੀ ਦੇਖੋ ਉਹਨਾਂ ਦੀ ਸੋਚ ਕਿਸਾਨੀ ਨਾਲ ਰਹੀ ਆ।
ਨਹੀਂ ਨਹੀਂ, ਅਸੀਂ ਅਸੀਂ ਸਿੱਧਾ, ਸਾਡਾ ਸਿੱਧਾ ਸਵਾਲ, ਸਾਡਾ
ਅਸੀਂ ਹਾਂ
ਇੱਥੇ ਇੱਥੇ
ਸਿੱਧਾ ਸਵਾਲ, ਸਾਡਾ
ਦੇਖੋ ਉਹ
ਫਰਕ ਪੈ ਗਿਆ।
ਸਿੱਧਾ ਸਵਾਲ ਤੇ ਸਿੱਧਾ ਜਵਾਬ ਦਿਓ ਵੀ ਜੋ ਉਹਨੇ ਉਹ ਕੀਤਾ ਵੀ ਉਹ ਠੀਕ ਕੀਤਾ।
ਨਹੀਂ ਸਿੱਧਾ ਹੀ ਆ। ਜੇ ਦੇਖੋ ਮੈਂ ਇਸ ਗੱਲ 'ਚ ਨਹੀਂ ਪੈਂਦਾ ਵੀ ਉਹਨਾਂ ਨੇ ਕੀਤਾ, ਮੈਂ ਤੇ ਦੇਖੋ
ਨਹੀਂ, ਇਹਦਾ ਉਹਦਾ ਪੈਣਾ ਪਊਗਾ ਨਾ, ਵੇਖੋ ਪੈਣਾ ਪਊਗਾ। ਤੁਸੀਂ ਉਹਦੀ ਨੁਮਾਇੰਦਗੀ ਕਰਦੇ ਹੋ,
ਨਹੀਂ
ਨਹੀਂ ਬਹਿਲ ਸਾਹਿਬ, ਇਸ ਤਰ੍ਹਾਂ
ਤੁਸੀਂ ਨੁਮਾਇੰਦਗੀ
ਮੇਰੀ
ਨਹੀਂ, ਜੇ ਜੇ ਤੁਸੀਂ ਕਿਸਾਨੀ ਨਾਲ ਸੰਬੰਧਿਤ ਜੇ ਨਾ ਤੇ
ਕਰਦੇ, ਜਿੱਥੇ ਸਰਕਾਰ ਬਣਾਈ ਆ ਉਹਦੀ ਨੁਮਾਇੰਦਗੀ ਕਰਦੇ ਹੋ, ਉੱਥੇ ਤੁਸੀਂ ਲੋਕਾਂ ਦੀ ਵੀ ਨੁਮਾਇੰਦਗੀ ਕਰਦੇ ਹੋ।
ਮੇਰੀ ਦੇਖੋ ਦੋ ਮਿੰਟ, ਦੇਖੋ ਲੋਕਾਂ ਦੇ ਲੋਕਾਂ ਦੇ ਸੁਣੋ ਸੁਣੋ ਲੋਕਾਂ ਦੇ ਜਜ਼ਬਾਤ, ਲੋਕਾਂ ਦੇ ਵਿਚਾਰ ਕਿਸਾਨੀ ਵਾਸਤੇ ਹਰ ਥਾਂ ਆਪਾਂ ਕਰਕੇ ਤਿਆਰ।
ਜੇ ਲੋਕਾਂ ਤੁਹਾਨੂੰ ਚੁਣਿਆ ਵੀ ਲੋਕਾਂ ਦੀ ਗੱਲ ਕਰੋ ਤੁਸੀਂ, ਜੇ ਤੁਸੀਂ ਲੋਕਾਂ ਦੀ ਗੱਲ ਨਹੀਂ ਕਰਨੀ ਤੇ ਫਿਰ ਤੁਹਾਨੂੰ ਕਾਹਦੇ ਵਾਸਤੇ ਚੁਣਨਾ?
ਦੇਖੋ ਸਭ ਤੋਂ ਪਹਿਲਾਂ ਮੈਂ ਕਹਿੰਦਾ ਰਿਹਾ ਵੀ ਜਿਹੜੀ ਅਸੀਂ ਜਦੋਂ ਵੇਚਣ ਜਾਂਦੇ ਆ, ਸਾਡੀ ਕੀਮਤ ਜਿਹੜੀ ਜਿੰਸ ਦੀ ਆ ਉਹ ਖਰੀਦਦਾਰ ਲਾਉਂਦਾ, ਕਦੇ ਵਿੱਚ ਬਣਾਉਣ ਵਾਲਾ ਲਾਉਂਦਾ ਹੀ ਨਹੀਂ। ਮੈਂ ਤੇ ਮੈਂ ਉਹਦਾ ਉਦਾਹਰਨ ਦਿੰਦਾ ਤੁਹਾਨੂੰ, ਸੁਣੋ, ਆਪਾਂ ਆਪਾਂ ਮੰਡੀ 'ਚ ਜਾਂਦੇ ਆ ਨਾ, ਆਪਾਂ ਸਬਜ਼ੀ ਲੈ ਜਾਂਦੇ ਆ, ਟਮਾਟਰ ਲੈ ਜਾਂਦੇ ਆ, ਗੋਭੀ ਲੈ ਜਾਂਦੇ ਆ, ਸਾਡੀ ਉਹਦੇ 'ਚ ਪ੍ਰੋਡਕਸ਼ਨ ਆਈ ਹੁੰਦੀ ਆ, ਕੀਮਤ ਮੰਨ ਲਓ ਦੋ ਰੁਪਏ ਕਿਲੋ।
ਇਹ ਗੱਲ ਤੇ ਹੀ ਹੈ ਤੁਹਾਡੀ ਬੇਨਤੀ, ਬੇਨਤੀ ਸੁਣ ਲਿਓ, ਆਪਾਂ ਗੱਲ ਸੁਣ ਜੀ। ਹਾਂਜੀ ਜੀ,
ਉਹ ਜਿਹੜਾ ਖਰੀਦਦਾਰ ਹੁੰਦਾ ਕਹਿੰਦਾ ਰੁਪਈਆ ਦੇਣਾ, ਤੂੰ ਲੈਣਾ ਲੈ, ਨਹੀਂ ਲੈਣਾ ਲੈ। ਅੱਧੇ ਮੈਂ ਕਹਿੰਦਾ ਵੀ ਸਾਡੀ ਜਿੰਸ ਦਾ ਜਿਹੜਾ ਕੀਮਤ ਆ ਉਹ ਉਹ ਖਰੀਦਦਾਰ ਪਾਉਂਦਾ, ਵੇਚਣ ਵਾਲਾ ਨਹੀਂ ਪਾਉਂਦਾ। ਇਸ ਲਈ ਐਮਐਸਪੀ ਦਾ ਹੋਣਾ ਬਹੁਤ ਜ਼ਰੂਰੀ ਆ,
ਸਾਡੀ ਤੁਹਾਡਾ ਮਤਲਬ ਇਹ ਆ ਵੀ ਐਮਐਸਪੀ ਹੋਣੀ ਚਾਹੀਦੀ ਆ ਤੇ ਇੱਕ ਤੁਹਾਡਾ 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 ਮੋਰਚਾ ਵੀ ਸਹੀ ਸੀ, ਤੁਹਾਡਾ ਮੋਰਚਾ ਵੀ ਸਹੀ ਸੀ, ਫਿਰ ਭਗਵੰਤ ਮਾਨ ਦੇ ਢਿੱਡ ਪੀੜ ਕਿਉਂ ਹੋ ਗਈ?
ਹੋਣੀ ਚਾਹੀਦੀ ਆ। ਔਰ ਉਹਦੇ ਲਈ ਉਹਦੇ ਲਈ ਸਟੇਟ ਗਵਰਨਮੈਂਟ ਮੋਰਚੇ ਦੀ ਕੋਈ ਨਹੀਂ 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 ਦੇਖੋ ਨਹੀਂ ਦੇਖੋ ਜਿੱਥੋਂ ਤੱਕ
ਉਹਨੇ ਕਿਉਂ ਸਾਨੂੰ ਸਾਨੂੰ ਜਿਹੜਾ ਮਾਰ ਕੁੱਟ ਕੇ ਉੱਥੋਂ ਕੱਢਿਆ ਰਾਤ ਦੇ ਹਨੇਰੇ ਦੇ ਵਿੱਚ,
ਨਹੀਂ ਬਹਿਲ ਸਾਹਿਬ, ਜੇ ਤੁਸੀਂ ਇੰਨੀ ਗੱਲ ਕਰ ਲੈਂਦੇ ਆ ਨਾ ਵੀ ਮੁੱਖ
ਮੇਰੀ ਮੇਰੀ ਬੇਨਤੀ
ਮਤਲਬ ਜਿਹੜਾ ਸਾਡੇ ਨਾਲ ਉੱਥੇ ਤਸੱਦਦ ਹੋਇਆ, ਉਹ
ਮੰਤਰੀ ਸਾਹਿਬ ਨੇ ਧਰਨਾ
ਮੇਰੀ ਬੇਨਤੀ ਆ,
ਉਹ
ਚੁੱਕਿਆ,
ਜੋ ਜੋ ਮੇਰਾ ਜੋ ਮੈਂ ਸੁਣੋ ਸੁਣੋ ਮੇਰੀ ਗੱਲ, ਜੋ ਜੋ ਮੇਰੀ ਨਾਲੇਜ ਮੇਰੀ ਨਾਲੇਜ ਆ, ਭਗਵੰਤ ਮਾਨ ਜੀ ਦੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਕਿਸਾਨਾਂ ਦੇ ਨਾਲ ਆ,
ਉਹਦੇ ਤੇ ਤੁਸੀਂ ਤੁਸੀਂ ਬੋਲਿਆ ਕੋਈ? ਤੁਸੀਂ ਤੁਹਾਡਾ ਤੁਹਾਡੀ ਅਸੀਂ ਗੱਲ ਕਰਦੇ ਆ ਵੀ ਇੱਥੇ ਕੁਝ ਬੋਲਿਆ ਤੁਸੀਂ? ਨਹੀਂ ਬੋਲਿਆ ਕੁਝ ਵੀ।
ਅਸੀਂ ਕਿਸ ਤਰ੍ਹਾਂ ਮੰਨੀਏ, ਕਿਸ ਤਰ੍ਹਾਂ ਮੰਨੀਏ?
ਗਾਂਹ ਵੀ ਕਿਸਾਨਾਂ ਦੇ ਨਾਲ ਆ।
ਅਸੀਂ ਕਿੰਨਾ ਮੰਨੀਏ?
ਔਰ ਜਿੱਥੇ ਜਿੱਥੇ ਕੋਈ ਕਮੀ
ਸਾਨੂੰ ਸਾਡਾ ਸਾਡਾ ਮੋਰਚਾ ਸਹੀ ਹੋਏ, ਸਾਡਾ ਮੋਰਚਾ ਸਹੀ ਹੋਏ।
ਜਿਹੜੀ ਕੋਈ ਕਮੀ ਪੇਸ਼ੀ ਹੈਗੀ ਆ ਉਹ ਦੱਸੋ ਮੈਨੂੰ, ਉਹ ਮੈਂ ਉੱਪਰ ਤਾਂ ਗੱਲ ਕਰਾਂਗਾ।
ਇਹ ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੁਹਾਡੀ ਜ਼ਬਾਨੀ ਆ ਵੀ ਮੋਰਚਾ ਸਹੀ ਆ, ਤੇ
ਸਾਡੀਆਂ ਦੋ ਟਰਾਲੀਆਂ ਸਾਡੀ ਮੋਟਰ ਦੇਖੋ ਤੁਸੀਂ
ਤੇ ਪੁੱਟਣਾ
ਸਾਨੂੰ ਭਗਵੰਤ ਮਾਨ ਕੁੱਟ ਕੇ ਕੱਢ ਦੇ ਤੇ ਕਿੱਦਾਂ ਉਹਦੀ ਫੇਰ ਤੁਸੀਂ ਸਿਫਤਾਂ ਕਰੀ ਜਾਂਦੇ ਹੋ।
ਨਹੀਂ ਨਹੀਂ ਕੁੱਟਣ ਵਾਲੀ ਕੋਈ ਗੱਲ ਨਹੀਂ ਹੈਗੀ, ਜਿਹੜੇ ਕੋਈ ਇਸ਼ੂ ਰਹਿ ਗਏ
ਗੱਲ ਤੇ
ਤੇਰਾਂ ਮਹੀਨੇ ਦਿੱਲੀ ਮੋਰਚਾ ਲੱਗਾ ਰਿਹਾ ਬੀਜੇਪੀ ਸਰਕਾਰ, ਤੇਰਾਂ ਮਹੀਨੇ ਦਿੱਲੀ ਮੋਰਚਾ ਲੱਗਿਆ ਰਿਹਾ, ਬੀਜੇਪੀ ਦੀ ਸਰਕਾਰ ਹੀ ਹਰਿਆਣੇ ਦੀ ਤੇ ਦਿੱਲੀ ਸੀ, ਸਾਨੂੰ ਕਿਸੇ ਨੇ ਨਹੀਂ ਛੇੜਿਆ।
ਉਹ ਤੁਸੀਂ ਦੱਸੋ, ਉਹਦੀ ਗੱਲ ਆਵਾਜ਼ ਆਵਾਜ਼ ਉੱਪਰ ਚੁੱਕਾਂਗੇ।
ਤੁਹਾਡੀ ਸਰਕਾਰ ਇੱਥੇ ਆਈ ਤੇ ਤੁਹਾਡੇ ਸਰਕਾਰ ਨੇ ਸਾਨੂੰ ਅਹ, ਵਿਸ਼ਵਾਸਘਾਤ ਕਰਕੇ
ਅਰੇ ਬੀਜੇਪੀ ਦੀ, ਚਲੋ ਬੀਜੇਪੀ ਦੀ, ਸਰ ਬੀਜੇਪੀ ਦੀ ਗੱਲ ਨਾ ਕਰੋ, ਇਹ ਤਾਂ ਬੜੀ
ਪਰ ਕੀਤਾ ਰਿਹਾ ਨਾ
ਅਸੀਂ ਨਹੀਂ
ਸ਼ਰਾਰਤੀ
ਮੋਰਚਾ।
ਕਰਦੇ, ਅਸੀਂ ਕਿਸੇ ਦੇ ਸਮਰਥਕ ਨਹੀਂ ਹੈਗੇ
ਨਹੀਂ,
ਪਾਰਟੀ ਆ ਜਿਹੜੀ ਉਹਨੇ
ਬੀਜੇਪੀ ਦੇ।
ਕਿਸ ਸਮਰਥਕ ਨਹੀਂ, ਉਹਨਾਂ ਨਹੀਂ ਸਾਨੂੰ ਉਠਾਇਆ।
ਉਹਨੇ ਆ। ਚਲੋ ਜਿਹੜੇ ਕੋਈ ਇਸ਼ੂ ਰਹਿ ਗਏ ਨੇ ਤੁਸੀਂ ਦੱਸੋ, ਆਪਾਂ ਉਹਦੀ ਗੱਲ ਕਰਾਂਗੇ ਉੱਪਰ, ਮੈਂ ਆਪ ਗੱਲ ਕਰੂੰਗਾ।
ਤੁਸੀਂ ਨਾ ਗੱਲ ਨੂੰ ਲਮਕਾ ਕੇ ਕਰਦੇ ਬਹਿਲ ਸਾਹਿਬ, ਗੱਲ ਸਿੱਧੀ ਜਵਾਬ ਇੱਕੋ ਆ ਕਿ ਮੋਰਚਾ ਆਮ ਆਦਮੀ ਪਾਰਟੀ ਨੇ ਚੁੱਕਿਆ ਕਿ ਨਹੀਂ ਚੁੱਕਿਆ?
ਉਹ ਯਾਰ ਤੁਸੀਂ ਨਹੀਂ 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 ਮੈਂ ਇਹ ਨਹੀਂ ਮੈਂ ਨਹੀਂ ਨਹੀਂ
ਤੁਸੀਂ ਕਹਿੰਦੇ ਉਹ ਪੱਖ 'ਚ ਵਾ ਕਿਸਾਨਾਂ ਦੇ, ਨਹੀਂ ਤੇ ਕਹਿ ਦਿਓ ਤੇ ਗੱਲ ਮੁੱਕ ਜਾਂਦੀ, ਤੁਸੀਂ ਕਹਿੰਦੇ ਨਹੀਂ।
ਤੁਸੀਂ ਤੁਸੀਂ ਉਹਦਾ ਹਾਂ ਮਤਲਬ ਨਾ ਆਖੋ ਤੇ ਗਲਤ ਹੈ।
ਨਹੀਂ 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 ਗੱਲ ਇਹ ਨਹੀਂ। ਦੇਖੋ ਮੈਂ ਨਹੀਂ,
ਤੁਸੀਂ ਮੋਰਚਾ ਜਿਹੜਾ ਚੁੱਕਿਆ ਉਹ ਗਲਤ ਹੈ ਕਿ ਨਹੀਂ ਹੈ, ਮੰਨਦੇ ਹੋ ਤੁਸੀਂ ਕਿ ਨਹੀਂ?
ਦੇਖੋ ਦੇਖੋ
ਇਹ ਨਹੀਂ,
ਸਾਡੀਆਂ ਮੰਗਾਂ ਸਹੀ ਸੀ, ਮੋਰਚਾ ਚੁੱਕਣਾ ਗਲਤ ਸੀਗਾ।
ਜੇ ਮੋਰਚਾ ਸਹੀ ਸੀ ਤੇ ਜਿਹੜਾ ਚੁੱਕਣ ਵਾਲਾ ਉਹ ਗਲਤ ਹੈ ਕਿ ਨਹੀਂ ਹੈ?
ਦੇਖੋ ਮੋਰਚਾ ਸੀਗਾ ਸੈਂਟਰ
ਸਾਡੇ ਲੀਡਰ ਚੁੱਕੇ
ਦੇਖੋ,
ਗਵਰਨਮੈਂਟ ਦੇ ਖਿਲਾਫ ਉਸ
ਤੇ ਇਹਨਾਂ ਨੇ ਚੁੱਕੇ।
ਜੇ ਤੁਹਾਡੇ ਮੂੰਹੋਂ ਹੀ ਸੁਣ ਲੈਣੇ ਨਾ ਇੰਨੀ ਗੱਲ ਤੇ ਸਾਨੂੰ ਜਾਪਦਾ ਵੀ ਵਾਕਈ ਯਾਰ ਇਹ ਕਿਸਾਨਾਂ ਦੇ ਹਮਾਇਤੀ ਆ।
ਜਿਹੜਾ ਹਾਂ ਨਹੀਂ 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 ਅਸੀਂ
ਜਦੋਂ ਤੁਹਾਡੇ ਮੂੰਹੋਂ ਇੰਨੀ ਗੱਲ ਨਿਕਲਦੀ ਨਹੀਂ ਨਾ ਤੇ ਫੇਰ ਅਸੀਂ
ਆ ਆ ਆ
ਮੈਂ ਤਾਂ ਤੁਹਾਨੂੰ
ਸੋਚਦੇ ਆ ਵੀ
ਜਿਹੜਾ ਅਮਰਪਾਲ ਆ ਉਹਨੇ ਮੰਨ ਲਿਆ ਸੀ ਵੀ ਮੋਰਚਾ ਗਲਤ ਚੁੱਕਿਆ, ਪਰ ਤੁਸੀਂ ਨਹੀਂ ਮੰਨ ਰਹੇ।
ਦੇਖੋ ਸਰ, ਸਰ ਮੇਰੀ ਗੱਲ ਸੁਣੋ। ਨਹੀਂ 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 ਮੈਂ ਨਹੀਂ ਕਰ ਰਿਹਾ।
ਤੁਸੀਂ ਪੂਰਾ ਇਹ ਜਿਹੜਾ ਭਗਵੰਤ ਮਾਨ ਦਾ ਭਗਾ ਰਹੇ ਹੋ।
ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਤੁਹਾਡੀਆਂ ਡਿਮਾਂਡਾਂ ਸਾਰੀਆਂ ਠੀਕ ਨੇ, ਔਰ ਜਿਹੜੀ ਜਿੱਥੋਂ ਤੱਕ ਜੇ ਕੋਈ ਕਮੀ ਤੁਸੀਂ ਸੋਚਦੇ ਹੋ ਰਹਿ ਗਈ ਆ, ਉਹ ਆਵਾਜ਼ ਨੂੰ ਹੋਰ ਬੁਲੰਦ ਕਰ ਦਾਂਗੇ। ਹੋਰ ਦੱਸੋ।
ਨਹੀਂ।
ਆਵਾਜ਼ ਤਾਂ ਬੁਲੰਦ ਕਰ ਦਿੱਤੀ, ਹੁਣ ਕੁੱਟ ਕੁੱਟ ਮਾਰ ਕੇ
ਬੁਲੰਦ ਹੋਏਗਾ
ਨਹੀਂ ਕਰਾਂਗੇ, ਨਹੀਂ ਨਹੀਂ ਕੋਈ ਕੁੱਟਣ ਵਾਲੀ ਗੱਲ ਨਹੀਂ।
ਠਾ ਕੇ
ਆਵਾਜ਼ ਕਿੱਦਾਂ ਬੁਲੰਦ ਹੋ ਗਈ?
ਤੁਸੀਂ ਸਰ ਤੁਹਾਡੀ ਤੁਹਾਡੀ ਅੱਜ ਅੱਜ ਦੀ ਅੱਜ ਦੀ ਗੱਲ ਇਹ ਠੋਕ ਕੇ ਮੈਂ ਕਰੂੰਗਾ, ਆਪ ਕਰੂੰਗਾ
ਤੁਸੀਂ ਤੇ ਅਹ, ਸੈਂਟਰ ਸਰਕਾਰ ਦੇ ਹੱਕ 'ਚ ਭੁਗਤਣ ਡਏ ਹੋ। ਨਹੀਂ, ਤੁਸੀਂ ਸੈਂਟਰ ਸਰਕਾਰ ਦੇ ਹੱਕ 'ਚ ਭੁਗਤਣ ਡਏ ਹੋ, ਤੁਸੀਂ ਸਾਡੇ ਹੱਕ 'ਚ ਕਰੋ।
ਨਹੀਂ, ਜੇ ਤੁਸੀਂ ਸਾਡੇ ਹੁੰਦਿਆਂ ਕਰ ਦਿੰਦੇ ਹੋ ਨਾ ਗੱਲ ਤੇ ਅਸੀਂ ਸਮਝਾਂਗੇ ਵੀ ਸ਼ਾਇਦ ਕਰਨਗੇ, ਪਰ ਤੁਸੀਂ ਇੱਥੇ ਨਹੀਂ ਕਹਿ ਰਹੇ।
ਸਰ, ਕਰਾਂਗੇ। ਜਿਹੜੇ ਜੇ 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 ਤੁਹਾਡੇ ਜਜ਼ਬਾਤਾਂ ਨੂੰ ਕੋਈ ਉਸ ਗੱਲ ਦੀ ਵਰਗਾਈ, ਮੈਂ ਗੱਲ ਕਰੂੰਗਾ ਸਰ।
ਤੁਸੀਂ ਇੱਕ ਗੱਲ ਹੈ, ਤੁਸੀਂ ਇਸ ਚੀਜ਼ ਨੂੰ ਮੰਨੋ ਜਾਂ ਨਾ ਮੰਨੋ, ਵੇਖੋ ਜੋ ਗੱਲ ਹੈ, ਸਾਡਾ ਮੋਰਚਾ ਸਹੀ ਸੀਗਾ, ਸਾਡੀ ਸਾਡੀ ਸਾਡਾ ਚੁੱਕਿਆ ਚੁੱਕਿਆ
ਉਹ ਮੈਂ ਤਾਂ ਕਹੀ ਦੇਣਾ ਸਹੀ ਆ, ਔਰ
ਜੇ ਮੋਰਚਾ ਸਹੀ ਸੀ ਤੇ ਚੁੱਕਣਾ ਗਲਤੀ, ਜੇ ਮੋਰਚਾ ਗਲਤੀ ਸੀ ਤੇ ਫਿਰ ਤੁਸੀਂ ਵੀ ਠੀਕ ਹੋ,
ਮੋਰਚਾ ਚੁੱਕਣਾ ਗਲਤ ਸੀਗਾ, ਚੁੱਕਣ ਵਾਲੇ ਗਲਤ ਸੀਗੇ।
ਉਹ ਕੋਈ
ਆਪਣੇ ਥਾਂ ਵੀ ਚੁੱਕ ਦਿੱਤਾ ਤੁਸੀਂ।
ਪੰਜਾਬ ਸਰਕਾਰ ਨੇ ਰਲ ਕੇ।
ਨਹੀਂ, ਕਿਸੇ ਹਾਲਾਤਾਂ 'ਚ ਹੋਇਆ, ਪਰ ਕੋਈ ਜਿੱਥੋਂ ਤੱਕ ਤੁਹਾਡੀ ਗੱਲ ਆ ਪੂਰੀ ਆਵਾਜ਼।
ਹੋ ਗਿਆ ਯਾਰ। ਹਾਂਜੀ, ਤੁਸੀਂ ਅੱਗੇ ਆਓ।
ਤੁਹਾਨੂੰ ਉਹਦੀ ਮਾਫੀ ਮੰਗਣੀ ਚਾਹੀਦੀ ਹੈ ਜਿਹੜਾ ਮੋਰਚਾ ਚੁੱਕਿਆ, ਤੇ ਭਗਵੰਤ ਮਾਨ ਸਰਕਾਰ ਨੂੰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਅਲੀ ਚੋਰਾਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਮੋਰਚੇ ਤੋਂ ਸਮਾਨ ਚੁੱਕਣ ਵਾਲਿਆਂ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ,
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ,
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।